ਫਤੇਗੜ ਚੂੜੀਆਂ ਲੋਦੀ ਨੰਗਲ ਨੇੜੇ ਇੱਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ ਇਹ ਹਾਦਸਾ ਪੈਟਰੋਲ ਪੰਪ ਦੇ ਨੇੜੇ ਵਾਪਰਿਆ ਇਸ ਹਾਦਸੇ ਵਿੱਚ ਸੇਬਾਂ ਦੇ ਨਾਲ ਭਰਿਆ ਹੋਇਆ ਇੱਕ ਟਰੱਕ ਪਲਟ ਗਿਆ ਜਿਸ ਨਾਲ ਟਰੱਕ ਡਰਾਈਵਰ ਜ਼ਖਮੀ ਹੋ ਗਿਆ ਸੇਬਾਂ ਦੀ ਵੀ ਭਾਰੀ ਬਰਬਾਦੀ ਹੋਈ ਹੈ ਮੌਕੇ ਤੇ ਕਣੀਏ ਕੇ ਬਾਂਗਰ ਦੀ ਪੁਲਿਸ ਵੀ ਪਹੁੰਚ ਗਈ ਹੈ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਬੰਦੀ ਕਸ਼ਮੀਰ ਸਿੰਘ ਉਸ ਦੀ ਪਤਨੀ ਪਰਮਜੀਤ कौर ਰਣਜੀਤ ਸਿੰਘ ਅਤੇ ਟਰੱਕ ਡਰਾਈਵਰ ਮੇਜਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਦੱਸਿਆ ਗਿਆ ਹੈ ਕਿ 5 ਦਿਨ ਪਹਿਲਾਂ ਸ਼੍ਰੀਨਗਰ ਤੋਂ ਇੱਕ ਟਰੱਕ ਰਵਾਨਾ ਹੋਇਆ ਸੀ ਜਿਸ ਵਿੱਚ ਸੇਬਾਂ ਦੀਆਂ ਪੇਟੀਆਂ ਭਰੀਆਂ ਹੋਈਆਂ ਸਨ ਇਸ ਟਰੱਕ ਨੇ ਲੁਧਿਆਣੇ ਪਹੁੰਚਣਾ ਸੀ ਪਰ ਰਸਤੇ ਵਿੱਚ ਹੀ ਟਰੱਕ ਦੇ ਗিয়ার ਬਾਕਸ ਵਿੱਚ ਖਰਾਬੀ ਆ ਗਈ ਜਿਸ ਨੂੰ ਠੀਕ ਕਰਵਾਉਣ ਦੇ ਲਈ ਉਹ ਅਜਨਾਲਾ ਜਾ ਰਹੇ ਸਨ ਜਦੋਂ ਉਹ ਫਤੇਗੜ ਚੂੜੀਆਂ ਦੇ ਨਜ਼ਦੀਕ ਲੋਧੀ ਨੰਗਲ ਪਹੁੰਚੇ ਤਾਂ ਅਚਾਨਕ ਹੀ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਟਰੱਕ ਸਫੈਦੇ ਦੇ ਦਰਖਤ ਨਾਲ ਝਟਕਰਾਇਆ ਸਫੈਦੇ ਨਾਲ ਟਕਰਾ ਕੇ ਇਹ ਟਰੱਕ ਝੋਨੇ ਦੇ ਖੇਤ ਵਿੱਚ ਜਾ ਡਿੱਗਿਆ ਜਿਸ ਨਾਲ ਟਰੱਕ ਅਤੇ ਸੇਬਾਂ ਦੀਆਂ ਪੇਟੀਆਂ ਦਾ ਭਾਰੀ ਨੁਕਸਾਨ ਹੋਇਆ ਟਰੱਕ ਡਰਾਈਵਰ ਨੂੰ ਨਜ਼ਦੀਕ ਡੇਰੇ ਵਾਲਿਆਂ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਉਸ ਨੂੰ ਤੁਰੰਤ ਹੀ ਸਰਕਾਰੀ ਹਸਪਤਲ ਦੇ ਵਿੱਚ ਪਹੁੰਚਾਇਆ ਗਿਆ ਜਿੱਥੇ ਉਸ ਦੇ ਮलमपट्टी ਕਰਕੇ ਛੁੱਟੀ ਦੇ ਦਿੱਤੀ ਗਈ ਹੈ ਇਸ ਮੌਕੇ ਐਸਆਈ ਸੁਖਵਿੰਦਰ ਸਿੰਘ ਪਹੁੰਚੇ ਨੇ ਹੁਣ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਜਾਣਿਤ ਐਸ਼ੀ ਦੇ ਲਈ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਿਰਜਨ ਜੀ ਜਿਹੜਾ ਤੁਸੀਂ نیچے ਜੀ ਕਹੇ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਨੇੜਾ ਦਾ ਨੁਕਸਾਨ ਹੋ ਗਿਆ ਗੱਡੀ ਦਾ ਨੁਕਸਾਨ ਹੋਇਆ ਜਿਹੜਾ ਨੋਰ ਸੀ ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਦਸਾ ਵਾਪਰਿਆ ਪਤਾ ਲੱਗਾ ਪਤਾ ਨਹੀਂ ਲੱਗਾ ਇਹ ਤੇ ਪਿੰਡੋਂ ਫੂਨ ਗਿਆ ਫੇਰੇ ਹੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬਲਣਵਾਦ ਨੂੰ ਇਹ ਬਟਾਲਾ ਨਹੀਂ ਠੀਕ ਨਹੀਂ ਬਲਣਵਾਦ ਪੈਂਦਾ ਇਹ ਇ ਨਾਲੇ ਵਕੇ ਇਹ ਹੁਣ ਗੱਡੀ ਬਲਣਵਾਦ ਚਲੀ ਇਹਦੇ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਇਹ ਇਧਰ ਕਿਤਰਾ ਗੱਡੀ ਆ ਇਹ ਤੇ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਦੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋਂ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਕੋ ਲੜਕਾ ਮਿਲ ਰਹਾ ਹੈ ਹਾਂਜੀ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਲੱਗੀ ਹੋਊ ਕੰਪਨੀ ਨਾ ਗਰੀ ਪਤਾ ਹਮ ਉਹਦੀ ਕਿਹ ਨਹੀਂ ਹੋਣੀ ਕਈ ਦਾ ਕੋਈ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਂ ਚਲੇ ਆਂ ਤੁਹਾਡੇ ਕੋਲ ਤੜਕੇ ਹੜੇ ਨਿਕਾ ਹਾਂਜੀ ਮੇਜਰ ਉਹਨੇ ਫੋਨ ਕੀਤਾ ਮੈਂ ਆ ਚੱਲਿਆ ਮੈਂ ਤੇ ਗੱਡੀ ਦਾ ਕੰਮ ਕਰਾਰ ਮੈਂ ਤੜਕੇ ਜਾਣਾ ਚਾਹ ਰਿਹਾ ਜੀ ਫਿਰ ਫਿਰ ਮੇਰਾ ਕੋ ਫੋਨ ਤਾਂ ਬੰਦ ਹੋ ਗਏ ਫੋਨ ਜਿ ਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦਾ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂਜੀ ਜਿ ਨਾਲੇ ਇਹ ਹੈਗਾ ਜਿ ਨਾਲੇ ਜਿਗਦੇ ਆੜੇ ਰੋਡ ਤੇ ਹਾਂਜੀ ਜੋ ਫੋਨ ਬੰਦ ਆ ਗਿਆ ਤੇ ਤੁਹਾਨੂੰ ਹਾਂ ਫਿਰ ਫੋਨ ਪਤਾ ਕਰੇ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਨੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਨੁਕਸਾਨ ਹੋਇਆ ਸਾਹਤ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੂ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਹਸਪਤਾਲ ਲੈ ਕੇ ਹਮੋਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ ਮਤਲਬ ਕੋਈ ਜ਼ਿਆਦਾ ਸੱਟ ਨਹੀਂ ਆ ਤੇ ਵਿੱਚ ਫਸ ਗਿਆ ਸੀ ਹਾਂਜੀ ਵਿੱਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਉਹ ਅੱਗੋਂ ਸਾਰੀ ਦੇਖੋ ਟੁੱਟੀ ਆ ਇਹ ਮੌਕੇ ਦੇ ਸਾਹਿਬ ਹਣੀ ਆਏ ਪੁਲਿਸ ਮੁਲਾਜ਼ਮ ਆਪਣੇ ਇਹ ਹੋਂਦੇ ਇੱਥੇ ਮੌਜੂਦ ਨੇ ਮਤਲਬ ਕੋਈ ਇਫਾ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸ਼ਾਂਦੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮੁਲਾਜ਼ਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਨਾ ਆਇਆ ਮੇਰਾ ਤੇ ਮਾਸਰੀ ਨਾਲ ਤਾਂ ਲੈ ਕੇ ਆਉਂਦਾ ਪਰ ਤੋਂ ਰੋਜ਼ ਤੋਂ ਟੂਮਣ ਲੈ ਕੇ ਲੱਗਿਆ ਕੜ ਬਾਈ ਤੋਂ ਗੋਦ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋਡਾਲ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ 2 ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ 5ਵਾਂ ਤੇ 4ਵਾਂ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਤਾਂ ਸਲੋ ਸਲੋ ਚੋਂਦਾ ਪਿਆ ਤੇ ਅਚਾਨਕ ਹੀ ਨਾ ਕੋ ਬ੍ਰੇਕ ਦਾ ਜਿਹੜਾ ਬੇਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਕਮਾਂਦਾ ਕਮਾਂਦਾ ਇੱਧਰ ਦਰਸਤ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਾਇਦ ਕੀਤੀ ਹੈ ਅੱਜ ਫਿਰ ਮੈਨੂੰ ਕੱਢ ਲਿਆ ਜੇ ਨਾ ਕੱਢਦੇ ਤੇ ਘਰ ਕੋਈ ਕੋਈ ਕੁਝ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਕਿੱਥੇ ਲੈ ਕੇ ਜਾਣਾ ਸੀ ਇਹ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕਿਹਾ ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਤਾਂ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਲੈ ਕੇ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਦਾ ਕਬਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੂਚੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਵੀ ਉਹੀ ਜਿਹਾ ਉੱਥੇ ਹੀ ਆ ਮੈਂ ਤੇ ਤੇ ਕੋਈ ਇਹਨਾਂ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਦੇ ਚਲੋ ਜੋ ਮਾਰ ਐਂਡ ਕਰਨਾ ਹੈ ਦੇਖੋ ਜੰਮੂ ਤੋਂ ਜੰਮੂ ਤੋਂ ਕਸ਼ਮੀਰ ਤੋਂ ਤੇਲ ਆ ਬਿਦੋੜ ਕੜ ਕੇ ਲੈ ਨਿੱ ਘਟ ਰੱਖਿਆ ਹੈ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੋ ਸਕੋਲਨ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ ਉਹਦੇ ਵਿੱਚ ਸੱਟ ਲੱਗ ਗਈ ਉਹਨੂੰ ਅਸੀਂ ਕਾਢ ਕੇ ਤੇ ਸਰਕਾਰੀ ਹਸਪਤਾਲ ਫਦੇਗਾ ਚੁੜੀਆਂ ਨਾਜਲੀ ਦਾਹਨ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਨੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜਿਹੇ ਮੇਜਰ ਦਾ ਬਿਆਨ ਲੈ ਜਿਹੜੇ ਸਾਡਾ ਕਾਰਜ ਨਹੀਂ ਪੂਰੀ ਕਰਦੀਆਂ ਨੇ ਲਿਆ